Channel Punjabi ਦੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਸ਼ੁੱਕਰਵਾਰ ਨੂੰ, ਦਿਨ 28 ਜੂਨ ਨੂੰ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਓਂਟਾਰੀਓ ਦੇ ਵਿੱਚ ਕਾਰ ਚੋਰਾਂ ਬਾਰੇ ਗੱਲਬਾਤ ਕਰਨੀ, ਇੱਕ ਨਵਾਂ ਕਾਰਨਾਮਾ ਸਾਹਮਣੇ ਆਇਆ। ਦੂਜੇ ਨੰਬਰ ਤੇ ਅਸੀਂ ਕੈਨੇਡਾ ਦੀ ਜਨਸੰਖਿਆ ਤੇ ਇਹਦੇ ਵਿੱਚ ਪ੍ਰਵਾਸੀਆਂ ਦੇ ਨਵੇਂ ਅੰਕੜੇ ਸਾਹਮਣੇ ਆਏ ਆ। ਤੀਜੀ ਗੱਲਬਾਤ ਜਿਹੜੀ ਨਿਊ ਬਰੰਸਵਿਕ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਜਸਟਿਨ ਟਰੂਡੋ ਦੇ ਲੀਡਰ ਵਜੋਂ ਪਾਸੇ ਹਟਣ ਦੀ ਮੰਗ ਕੀਤੀ ਆ, ਤੇ ਗੱਲਬਾਤ ਕਰਾਂਗੇ ਅਸੀਂ ਕੈਨੇਡਾ ਡੇ ਸੰਬੰਧੀ। ਸਭ ਤੋਂ ਪਹਿਲਾਂ ਜਿਹੜੀ ਗੱਲਬਾਤ ਅੱਜ ਕਰਨੀ ਆ ਉਹ ਕਾਰ ਚੋਰਾਂ ਬਾਰੇ ਆ। ਕਾਰ ਚੋਰੀ ਕੈਨੇਡਾ ਦੇ ਵਿੱਚ ਇੱਕ ਵੱਡਾ ਮਸਲਾ ਆ। ਉਹਨਾਂ ਨੇ ਹੁਣ ਲੇਟੈਸਟ ਜਿਹੜੀ ਇੱਕ ਕੋਸ਼ਿਸ਼ ਕੀਤੀ ਆ ਕਿ ਅੰਟੈਰੀਓ ਦੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਦਾ ਜਿਹੜਾ ਡਾਟਾਬੇਸ ਆ, ਮਤਲਬ ਅੰਟੈਰੀਓ ਦੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਦੇ ਕੋਲ ਜਿੰਨਾ ਰੈਕਰਡ ਆ, ਜਿਹਦੇ ਵਿੱਚ ਡਰਾਈਵਰ ਦਾ ਨਾਂ, ਉਹਦਾ ਐਡਰੈਸ, ਸਾਰਾ ਕੁਝ ਹੁੰਦਾ, ਉਹਨੂੰ ਜਿਹੜੀ ਜਾਂ ਉੱਥੇ ਪਰਸਨਲ ਇਨਫੋਰਮੇਸ਼ਨ ਹਰ ਇੱਕ ਵਿਅਕਤੀ ਦੀ ਪਈ ਆ ਤੇ ਜਿਹੜੇ ਜਿਨ੍ਹਾਂ ਦੀਆਂ ਕਾਰਾਂ ਆ ਉਹਨੂੰ ਲੈਣ ਦੀ ਕੋਸ਼ਿਸ਼ ਕੀਤੀ। ਮਤਲਬ ਇੱਕ ਤਰੀਕੇ ਦਾ ਇੱਕ ਸਾਈਬਰ ਅਟੈਕ ਕਿਹਾ ਜਾ ਸਕਦਾ ਇਹ ਕਿ ਕਾਰ ਚੋਰਾਂ ਨੇ ਇਹ ਤਾਂ ਕਿ ਕਿਉਂਕਿ ਜਿਹੜੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਆ ਉਹਦੇ ਡਾਟਾਬੇਸ ਦੇ ਵਿੱਚ ਸਾਰਾ ਕੁਝ ਪਿਆ, ਕਿਹਦੀ ਕਾਰ ਆ, ਕਿਹੜਾ ਮਾਡਲ ਆ, ਕੌਣ ਮਾਲਕ ਆ ਇਹਦਾ, ਕਿੱਥੇ ਰਹਿੰਦਾ ਆ, ਉਹ ਸਾਰਾ ਕੁਝ ਉੱਥੇ ਪਿਆ। ਉਹਦੇ ਉੱਤੇ ਇੱਕ ਤਰੀਕੇ ਨਾਲ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪੀਲ ਪੁਲਿਸ ਡਿਪਟੀ ਚੀਫ ਨੇ ਨਿਕ ਮਲੋਨੋਵਿਕ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਵੀ ਜਿਹੜੇ ਕ੍ਰਿਮੀਨਲ ਨੇ ਉਹ ਕੋਸ਼ਿਸ਼ ਕਰ ਰਹੇ ਆ ਕਿ ਵਹੀਕਲ ਇਨਫੋਰਮੇਸ਼ਨ ਵਰਤੀ ਜਾ ਸਕੇ ਕਾਰਾਂ ਨੂੰ ਚੋਰੀ ਕਰਨ ਦੇ ਲਈ, ਵੀ ਕਾਰ ਚੋਰੀ ਕਰਨ ਤੋਂ ਪਹਿਲਾਂ ਉਹਦੀ ਇਨਫੋਰਮੇਸ਼ਨ ਇਹਨਾਂ ਦੇ ਕੋਲ ਹੋਵੇ ਕਿ ਇਹਦੀ ਕਾਰ ਆ, ਕਿੱਥੇ ਆ ਤੇ ਕੀ ਉਹਦਾ ਸਾਰਾ ਹਿਸਾਬ ਕਿਤਾਬ ਆ। ਜਿਹੜੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਆ ਉਹਨਾਂ ਨੇ ਜਿਹੜਾ ਦੱਸਿਆ ਕਿ ਡਾਟਾਬੇਸ ਦੇ ਵਿੱਚ ਸੈਂਸਿਟਿਵ ਇਨਫੋਰਮੇਸ਼ਨ ਆ ਕਾਫੀ ਜ਼ਿਆਦਾ, ਜਿੱਦਾਂ ਹੋਮ ਐਡਰੈਸ ਆ, ਵਹੀਕਲ ਦੀ ਡਿਟੇਲ ਆ, ਬਾਕੀ ਸਾਰਾ ਕੁਝ ਉਹਨਾਂ ਦੇ ਵਿੱਚ ਹੈਗਾ। ਪੁਲਿਸ ਇਹ ਮੰਨਦੀ ਆ ਕਿ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਆ ਉਹ ਇਸ ਦੇ ਪਿੱਛੇ ਆ ਜਿਹੜਾ ਕਿ ਡਾਟਾਬੇਸ ਨੂੰ ਐਕਸੈਸ ਕਰਨਾ ਚਾਹੁੰਦਾ। ਮਤਲਬ ਇਹ ਕਿਸੇ ਇੱਕ ਅੱਧੇ ਵਿਅਕਤੀ ਦਾ ਕੰਮ ਨਹੀਂ ਆ, ਕੋਈ ਉੱਕਾ ਦੁੱਕਾ ਚੋਰ ਨਹੀਂ ਆ ਜਿਹੜੇ ਇਹਦੇ ਵਿੱਚ ਹੈਗੇ, ਪੂਰੇ ਦਾ ਪੂਰਾ ਇੱਕ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਆ ਜਿਹੜਾ ਇਹਦੇ ਪਿੱਛੇ ਆ। ਪਿਛਲੇ ਸਮੇਂ ਦੇ ਵਿੱਚ ਜਿਹੜਾ ਇਹ ਕ੍ਰਾਈਮ ਗਰੁੱਪ ਆ ਜਾਂ ਇੱਕ ਪੂਰਾ ਪੂਰਾ ਇੱਕ ਇਹਨਾਂ ਦਾ ਕਹਿ ਲਓ ਕਿ ਆਟੋ ਥੈਫਟ ਰਿੰਗ ਆ ਇੱਕ, ਇਹਨਾਂ ਨੇ ਜਿਹੜੀ ਸਰਕਾਰ ਦੇ ਜਿਹੜੀ ਗਵਰਨਮੈਂਟ ਮਿਨਿਸਟਰੀਜ਼ ਇਨ ਅੰਟੈਰੀਓ ਆ ਉਹਦੇ ਵਿੱਚ ਵੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦੇ ਕੰਪਿਊਟਰਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਸੀ। ਇੱਕ ਕੇਸ ਦੇ ਵਿੱਚ ਜਿਹੜਾ ਸਰਵਿਸ ਅੰਟੈਰੀਓ ਆ ਉਹਦੇ EMPLOYEE ਨੇ ਜਿਹੜਾ ਪਰਸਨਲ ਇਨਫੋਰਮੇਸ਼ਨ ਸੀ ਉਹਨੂੰ ਵੇਚਿਆ ਇਸ ਆਟੋ ਥੈਫਟ ਰਿੰਗ ਨੂੰ, ਵੀ ਜਿਹੜੇ EMPLOYEE ਸੀਗੇ ਉਹਨੇ ਆਪ ਜਿਹੜੀ ਇਨਫੋਰਮੇਸ਼ਨ ਵੇਚੀ ਆ ਜਾਂ ਦਿੱਤੀ ਆ ਜਾਂ ਕਿਸੇ ਤਰੀਕੇ ਦੇ ਨਾਲ ਵੀ ਉਹ ਇਨਵੋਲਵ ਇਹਦੇ ਵਿੱਚ ਸੀਗਾ। ਇੰਸ਼ੋਰੈਂਸ ਇੰਡਸਟਰੀ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਜਿਹੜਾ ਫਰਾਡ ਹੋਇਆ ਇਸ ਕਾਰਾਂ ਦੀ ਚੋਰੀ ਦੇ ਨਾਲ ਸੰਬੰਧਿਤ, ਉਹ ਵੀ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੇ ਆ। ਕਾਰਾਂ ਦੀ ਚੋਰੀ ਛੋਟਾ ਮਸਲਾ ਨਹੀਂ ਹੈ ਕੈਨੇਡਾ ਦੇ ਵਿੱਚ।
1 ਬਿਲੀਅਨ ਤੋਂ ਜ਼ਿਆਦਾ ਡਾਲਰ ਦੇ ਜਿਹੜੇ ਟੋਟਲ ਵਰਥ ਦੇ ਵਹੀਕਲਸ ਨੇ, ਉਹ ਪਿਛਲੇ ਸਾਲ ਕੱਲੇ ਅੰਟੈਰੀਓ 'ਚ ਚੋਰੀ ਹੋਏ ਆ, 1 ਬਿਲੀਅਨ ਦੇ। ਸੋ ਆਪਣੇ ਆਪ 'ਚ ਬਹੁਤ ਵੱਡਾ ਅੰਕੜਾ ਆ ਇਹ। ਪੁਲਿਸ ਇੱਥੇ ਵੀ ਕੰਮ ਕਰ ਰਹੀ ਹੈ ਕਿ ਜਿਹੜੇ ਕੁਛ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ, ਜਿਹੜੇ ਇਨਫੋਰਮੇਸ਼ਨ ਚੋਰੀ ਕਰਦੇ ਆ ਟਰਾਂਸਪੋਰਟੇਸ਼ਨ ਏਜੰਸੀਜ਼ ਦੇ ਵਿੱਚੋਂ। ਇਨਵੈਸਟੀਗੇਟਰ ਜਿਹੜੇ ਨੇ ਉਹ ਇਹ ਵੀ ਮੰਨ ਰਹੇ ਆ ਕਿ ਇੱਕ ਵੱਡਾ ਆਰਗੇਨਾਈਜ਼ਡ ਕ੍ਰਾਈਮ ਆਪਰੇਸ਼ਨ ਆ, ਜਿਹੜਾ ਸਿਰਫ ਇਹਦਾ ਸੰਬੰਧ ਇਕੱਲੇ ਅੰਟੈਰੀਓ ਨਾਲ ਨਹੀਂ, ਜਾਂ ਇਹਨੂੰ ਇੱਦਾਂ ਨਹੀਂ ਕਿਹਾ ਜਾ ਸਕਦਾ ਵੀ ਅੰਟੈਰੀਓ ਦੇ ਵਿੱਚ ਆ ਇਹ ਤੇ ਅੰਟੈਰੀਓ ਦੇ ਨਾਲ ਹੀ ਇਹ ਸੰਬੰਧਿਤ ਆ। ਇਹ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਵੱਡੇ ਪੱਧਰ ਦੇ ਉੱਤੇ ਫੈਲਿਆ ਆ। ਕੈਨੇਡਾ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਇਹ ਕੁਛ ਨਾ ਕੁਛ ਕਰਨਗੇ। ਸੋ ਤੁਹਾਡਾ ਕਿਹੜਾ ਵਹੀਕਲ ਆ, ਕਿਹੜਾ ਮਾਡਲ ਆ, ਕਿਹੜੀ ਕੰਪਨੀ ਆ, ਕੀ ਉਹਦੀ ਕੰਡੀਸ਼ਨ ਆ, ਉਹ ਸਾਰੀ ਕਿਤੇ ਨਾ ਕਿਤੇ ਬਲੈਕ ਮਾਰਕੀਟ ਦੇ ਵਿੱਚ ਪਤਾ ਆ। ਕੈਨੇਡਾ ਦਾ ਲਾਰਜੈਸਟ ਜਿਹੜਾ ਇੱਕ ਮਤਲਬ ਵਨ ਆਫ ਲਾਰਜੈਸਟ ਜਿਹੜੀ ਪੁਲਿਸ ਫੋਰਸ ਆ, ਉਹਨਾਂ ਨੇ ਦੱਸਿਆ ਕਿ ਜਿਹੜੇ ਚੋਰ ਨੇ ਇਸ ਵੇਲੇ ਉਹਨਾਂ ਨੇ ਅੰਟੈਰੀਓ ਦੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਜਿਹੜਾ ਉੱਥੇ ਡਾਟਾਬੇਸ ਨੂੰ ਬਰੀਚ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਪਹਿਲਾਂ ਤਾਂ ਇੱਕਾ ਦੁੱਕਾ ਕਾਰਾਂ ਚੋਰੀ ਕਰਦੇ ਸੀ, ਹੁਣ ਇਹਨਾਂ ਨੇ ਵੱਡੇ ਪੱਧਰ ਦੇ ਉੱਤੇ ਇਹ ਕੰਮ ਸ਼ੁਰੂ ਕਰ ਦਿੱਤਾ ਵੀ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਵੱਡੇ ਲੈਵਲ ਦੇ ਉੱਤੇ ਸਾਰੀ ਚੋਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਅਗਲੀ ਗੱਲਬਾਤ ਦੋਸਤੋ ਪਾਪੂਲੇਸ਼ਨ ਬਾਰੇ। ਕੈਨੇਡਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਲੋਕ ਆਏ ਆ, ਇਹਨਾਂ ਦੀ ਗਿਣਤੀ ਵਧੀ ਆ। 40 ਲੱਖ ਬੰਦਾ ਕੈਨੇਡਾ ਦੇ ਵਿੱਚ 2005 ਤੋਂ ਜਿਹੜਾ ਬਾਅਦ ਆਇਆ। 3.9 ਮਿਲੀਅਨ, 39 ਲੱਖ ਦੇ ਕਰੀਬ ਜਿਹੜੇ ਨਵੇਂ ਸਿਟੀਜ਼ਨ ਆ ਉਹ ਇੱਥੇ ਆਏ ਆ 2005 ਤੋਂ ਬਾਅਦ। ਸਾਰੇ ਦੇਸ਼ਾਂ ਤੋਂ ਲੋਕ ਆਉਂਦੇ ਆ, ਇੰਡੀਆ, ਫਿਲਪੀਨ, ਇਸੇ ਤਰ੍ਹਾਂ ਹੀ ਜਿਹੜਾ ਚੀਨ, ਇਹ ਤਿੰਨ ਮੁੱਖ ਦੇਸ਼ ਆ ਜਿਨ੍ਹਾਂ ਦੇ ਵਿੱਚੋਂ ਜਿਹੜੇ ਜ਼ਿਆਦਾ ਕੈਨੇਡੀਅਨਸ ਆ ਰਹੇ ਆ, ਜਾਣੀ ਜਿਨ੍ਹਾਂ ਦੇ ਜਨਮ ਭੂਮੀਆਂ ਇਹ ਆ। ਜਾਂ ਤਾਂ ਇੰਡੀਆ ਆ ਪਹਿਲੇ ਨੰਬਰ 'ਤੇ ਸਭ ਤੋਂ ਵੱਡੀ ਗਿਣਤੀ, ਫਿਰ ਫਿਲਪੀਨਸ ਆ ਤੇ ਫਿਰ ਚਾਈਨਾ ਆ। ਇਹ ਮੁੱਖ ਕੰਟਰੀਬਿਊਟਰ ਨੇ ਇਸ ਪਾਪੂਲੇਸ਼ਨ ਦੇ ਵਿੱਚ। ਜਿਹੜੇ ਦੇਸ਼ ਨੇ ਇਹ ਲਗਭਗ ਮਤਲਬ ਤਿੰਨ ਦੇਸ਼ ਹੀ ਜਿਹੜੀ 25% ਸਾਰੀ ਸਿਟੀਜ਼ਨ ਆਏ ਆ 2005 ਤੋਂ ਬਾਅਦ, ਉਹਦੇ ਲਈ ਜ਼ਿੰਮੇਵਾਰ ਆ। ਜਿਹੜੀਆਂ ਟੌਪ 10 ਕੰਟਰੀਜ਼ ਜਾਂ ਸਿਰੇ ਦੇ 10 ਦੇਸ਼ ਜਿਹੜੇ ਹੈਗੇ ਆ, ਉਹ ਅੱਧੀ ਪਾਪੂਲੇਸ਼ਨ ਦੇ ਲਈ ਜ਼ਿੰਮੇਵਾਰ ਆ ਸਿਟੀਜ਼ਨਸ਼ਿਪ ਦੇ ਲਈ ਇੱਥੇ। ਮਤਲਬ ਜਿੰਨੀਆਂ ਮੰਨ ਲਓ 100 ਦੇਸ਼ਾਂ ਦੇ ਵਿੱਚੋਂ ਲੋਕ ਇੱਥੇ ਆ ਕੇ ਵਸੇ ਹੋਣਗੇ ਤਾਂ ਅੱਧੇ ਲੋਕ, ਜਿਹੜਾ 40 ਲੱਖ ਬੰਦਾ ਆ, 20 ਲੱਖ ਉਹਦੇ ਵਿੱਚ ਪਹਿਲੇ 10 ਦੇਸ਼ਾਂ ਦੇ ਵਿੱਚੋਂ ਹੀ ਆਇਆ ਵੀ ਕੁਛ ਦੇਸ਼ਾਂ ਦੇ ਵਿੱਚੋਂ, ਔਰ ਉਹਦੇ ਵਿੱਚੋਂ ਵੀ ਸਭ ਤੋਂ ਜ਼ਿਆਦਾ ਇੰਡੀਆ ਆ। ਇੰਡੀਆ ਤੋਂ ਲੋਕ ਜ਼ਿਆਦਾ ਹੈ, ਫਿਲਪੀਨ ਦੂਜੇ ਨੰਬਰ 'ਤੇ ਆ ਤੇ ਜਿਹੜਾ ਚਾਈਨਾ ਆ ਉਹ ਤੀਜੇ ਨੰਬਰ ਦੇ ਉੱਤੇ ਆਉਂਦਾ। ਫਿਰ ਬਾਕੀ ਜਿਹੜੇ ਦੇਸ਼ ਨੇ ਉਹ ਇਸੇ ਤਰੀਕੇ ਨਾਲ ਆਉਂਦੇ ਆ। ਸੋ ਜਿਹੜਾ ਕੈਨੇਡਾ ਆ, ਇਹਨੇ ਸਿਟੀਜ਼ਨਸ਼ਿਪ ਦਿੱਤੀ ਆ ਲੋਕਾਂ ਨੂੰ ਲਗਭਗ 196 ਡਿਫਰੈਂਟ ਕੰਟਰੀਜ਼ ਤੋਂ ਤੇ ਟੈਰੀਟਰੀਜ਼ ਤੋਂ।
196 ਜਿਹੜੇ ਦੇਸ਼ ਨੇ, ਉਹਨਾਂ ਤੋਂ ਮਤਲਬ ਲਗਭਗ ਦੁਨੀਆ ਦੇ ਹਰ ਇੱਕ ਦੇਸ਼ ਦੇ ਵਿੱਚੋਂ ਲੋਕ ਇੱਥੇ ਆ ਕੇ ਵਸੇ ਆ। ਮਾਹਰ ਇਹ ਕਹਿੰਦੇ ਆ ਕਿ ਇਮੀਗ੍ਰੇਸ਼ਨ ਬਹੁਤ ਜ਼ਰੂਰੀ ਆ ਕੈਨੇਡਾ ਦੀ ਗਰੋਥ ਦੇ ਲਈ, ਕਿਉਂਕਿ ਪਾਪੂਲੇਸ਼ਨ ਬਹੁਤ ਜਿਹੜੀ ਉਹ ਬਜ਼ੁਰਗ ਹੋ ਰਹੀ ਆ ਤੇ ਅੱਗੇ ਬੱਚੇ ਪੈਦਾ ਹੋ ਨਹੀਂ ਰਹੇ। ਇਹੀ ਕੈਨੇਡਾ ਦੀ ਜਿਹੜੀ ਇੱਕ ਵੱਡੀ ਸਮੱਸਿਆ ਹੈ ਇਸ ਵੇਲੇ। ਫਰਟੀਲਿਟੀ ਰੇਟ ਹੈ ਨਹੀਂ, ਇੱਕ ਔਰਤ ਨੂੰ ਜਿੰਨੇ ਬੱਚੇ ਪੈਦਾ ਕਰਨੇ ਚਾਹੀਦੇ ਆ ਉਹ ਨਹੀਂ ਕੀਤੇ ਜਾ ਰਹੇ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਆ। ਨਵੇਂ ਜਿਹੜੇ ਸਿਟੀਜ਼ਨ ਨੇ ਉਹ ਬਹੁਤ ਵੱਖਰੀਆਂ ਵੱਖਰੀਆਂ ਕੰਟਰੀਜ਼ ਤੋਂ ਆ ਰਹੇ ਆ, ਪਾਕਿਸਤਾਨ ਤੋਂ ਵੀ ਆ ਰਹੇ, ਇਰਾਨ ਤੋਂ ਵੀ ਆ ਰਹੇ ਆ, ਇੰਗਲੈਂਡ ਤੋਂ ਵੀ ਆ ਰਹੇ ਆ ਤੇ ਇੱਥੋਂ ਅਮਰੀਕਾ ਤੋਂ ਵੀ ਆ ਰਹੇ ਆ। ਜਿਹੜਾ ਫਰਾਂਸ ਆ, ਇਹਨਾਂ ਨੇ ਨਵੇਂ ਸਿਟੀਜ਼ਨਸ ਦੇ ਵਿੱਚ 2022 ਤੋਂ ਬਾਅਦ ਵਾਧਾ ਦੇਖਿਆ ਸੀ ਤੇ ਜਿਹਦੇ ਵਿੱਚ 69,000 ਦੇ ਕਰੀਬ ਜਿਹੜੀ ਗਿਣਤੀ ਦੱਸੀ ਗਈ ਆ। ਕੈਨੇਡਾ ਨੇ ਬਹੁਤ ਸਾਰੇ ਜਿਹੜੇ ਜਿੱਥੇ ਲੜਾਈ ਲੱਗੀ ਆ ਉਹਨਾਂ ਦੇਸ਼ਾਂ ਤੋਂ ਰਿਫਿਊਜੀ ਵੀ ਸੱਦੇ ਆ, ਜਿਵੇਂ ਕਿ ਸੀਰੀਆ, ਯੂਕਰੇਨ ਜਾਂ ਅਫਗਾਨਿਸਤਾਨ, ਪਰ ਇਹਨਾਂ ਦੇ ਨੰਬਰ ਬਹੁਤ ਥੋੜ੍ਹੇ ਆ ਜੇਕਰ ਇਹਦਾ ਮੁਕਾਬਲਾ ਓਵਰਆਲ ਸਿਚੁਏਸ਼ਨ ਦੇ ਨਾਲ ਕਰਕੇ ਦੇਖਿਆ ਜਾਵੇ। ਜਿਹੜੇ ਐਕਸਪਰਟ ਨੇ ਉਹ ਕੈਨੇਡਾ ਦੀ ਜਿਹੜੀ ਕਮਿਟਮੈਂਟ ਆ ਮਲਟੀਕਲਚਰਿਜ਼ਮ ਦੀ ਜਾਂ ਡਾਈਵਰਸਿਟੀ ਦੀ, ਉਹਦੀ ਸਿਫਤ ਕਰਦੇ ਆ ਤੇ ਹਾਈਲਾਈਟ ਕਰਦੇ ਆ ਕਿ ਜਿਹੜੀ ਸਿਟੀਜ਼ਨਸ਼ਿਪ ਇਕਨੋਮਿਕ ਗਰੋਥ ਦੇ ਲਈ ਜਾਂ ਸੋਸ਼ਲ ਜਿਹੜੀ ਇੰਟੈਗ੍ਰੇਸ਼ਨ ਦੇ ਲਈ ਜ਼ਰੂਰੀ ਆ, ਉਹਦੀ ਸਿਫਤ ਕਰਦੇ ਆ ਤੇ ਇਸੇ ਕਰਕੇ ਇੱਥੇ ਲੋਕ ਜਿਹੜੇ ਆ ਉਹ ਆਉਂਦੇ ਆ। ਸੋ ਕੈਨੇਡਾ ਨੇ 3.9 ਮਿਲੀਅਨ ਲੋਕਾਂ ਨੂੰ, ਜਿਹੜੇ ਸਿਟੀਜ਼ਨਸ ਨੇ, ਉਹਨਾਂ ਨੂੰ 2005 ਤੋਂ ਬਾਅਦ ਇੱਥੇ ਜੀ ਆਇਆਂ ਕਿਹਾ ਆ। ਜਿਹੜੇ ਦੇਸ਼ਾਂ ਦੇ ਵਿੱਚ ਡੋਮੀਨੇਟ ਕੀਤਾ ਜਿਨ੍ਹਾਂ ਨੇ ਮਾਈਗ੍ਰੇਸ਼ਨ ਦੇ ਲਈ ਕੈਨੇਡਾ ਚੋਂ, ਉਹ 20 ਸਾਲਾਂ ਦੇ ਵਿੱਚ ਲਗਭਗ ਤੇ ਜਿਹੜਾ ਉਹਦੇ ਵਿੱਚ ਇਹ ਵੱਡੀ ਗਿਣਤੀ ਦੱਸੀ ਗਈ ਹੈ 196 ਦੇਸ਼। 196 ਦੇਸ਼ਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੇ ਆਏ ਨੇ ਉਹ ਇੰਡੀਆ ਤੋਂ ਆਏ ਨੇ। ਇੰਡੀਆ ਟੌਪ ਸਪੌਟ ਦੇ ਉੱਤੇ ਰਿਹਾ ਇਹ 2021 ਤੋਂ ਲੈ ਕੇ 2007 ਤੋਂ ਲੈ ਕੇ ਫਿਰ 13 ਤੱਕ, ਤੇ ਫਿਲੀਪੀਨ ਜਿਹੜਾ ਆ ਉਹ ਨੰਬਰ 1 ਤੇ ਰਿਹਾ 14 ਤੋਂ ਲੈ ਕੇ 20 ਤੱਕ। ਜੇ ਦੋਵਾਂ ਨੂੰ ਜੋੜ ਦਈਏ ਦੇਸ਼ਾਂ ਨੂੰ, ਇੰਡੀਆ ਨੂੰ ਤੇ ਫਿਲੀਪੀਨ ਨੂੰ, ਲਗਭਗ ਜਿਹੜੀ ਕੁਆਟਰ ਪਾਪੂਲੇਸ਼ਨ ਆ ਉਹ ਨਵੇਂ ਸਿਟੀਜ਼ਨਸ ਦੀ 2005 ਤੋਂ ਬਾਅਦ ਇੱਥੋਂ ਦੱਸੀ ਜਾ ਰਹੀ ਆ। ਸੋ ਬਹੁਤ ਵੱਡਾ ਇੱਕ ਅੰਕੜਾ ਆ। ਤੇ ਦੂਜੀ ਗੱਲ ਇਹਦੇ ਨਾਲ ਇਹ ਵੀ ਆ ਕਿ ਕੈਨੇਡਾ ਨੂੰ ਲੋੜ ਵੀ ਆ ਇਸ ਪਾਪੂਲੇਸ਼ਨ ਦੀ, ਕਿਉਂਕਿ ਸਾਡਾ ਫਰਟੀਲਿਟੀ ਰੇਟ ਘੱਟ ਆ ਤੇ ਜਿਹੜੇ ਜ਼ਿਆਦਾ ਜਿਹੜੇ ਪਾਪੂਲੇਸ਼ਨ ਆ ਉਹ ਇਸ ਵੇਲੇ ਜਿਹੜੀ ਆ ਉਹ ਬਜ਼ੁਰਗ ਹੋ ਰਹੀ ਆ। ਦੋਸਤੋ, ਅਗਲੀ ਗੱਲਬਾਤ ਇੱਕ ਜਿਹੜੀ ਸਾਡੇ ਕੋਲ ਹੈ, ਇੱਕ ਵਾਈਨ ਲੌਂਗ ਨੇ ਨਿਊ ਬਰੰਸਵਿਕ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਨੇ ਅੱਜ ਕਾਕਸ ਨੂੰ, ਜਿਹੜੀ ਲਿਬਰਲ ਕਾਕਸ ਆ, ਉਹਨਾਂ ਨੂੰ ਈਮੇਲ ਕੀਤੀ ਆ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੂੰ ਕਹੋ ਵੀ ਪਾਰਟੀ ਲੀਡਰ ਵਜੋਂ ਰਿਜ਼ਾਈਨ ਕਰ ਜਾਣ। ਜਿਹੜਾ ਇਹ ਟੋਰਾਂਟੋ ਦੇ ਵਿੱਚ ਜਿਹੜੀ ਇੱਕ ਰਾਈਡਿੰਗ ਸੀਗੀ ਉਹਦੇ ਤੋਂ ਹਾਰਨ ਤੋਂ ਬਾਅਦ ਅੱਜ ਤੱਕ ਤੇ ਸਾਰੇ ਚੁੱਪ ਰਹੇ, ਵਿੱਚ ਵਿੱਚ ਕਹਿੰਦੇ ਸੀ ਠੀਕ ਆ, ਜਿਹੜੀ ਇੱਕ ਐਕਸ ਮਿਨਿਸਟਰ ਸੀ ਉਹਨੇ ਬਿਆਨ ਦਿੱਤਾ ਕਿ ਜਸਟਨ ਟਰੂਡੋ ਨੂੰ ਪਾਰਟੀ ਲੀਡਰਸ਼ਿਪ ਤੋਂ ਹਟ ਜਾਣਾ ਚਾਹੀਦਾ। ਨਿਊ ਫਾਊਂਡਲੈਂਡ ਦੇ ਇਹ ਜਿਹੜੇ ਮੈਂਬਰ ਪਾਰਲੀਮੈਂਟ ਨੇ ਹੁਣ ਵਾਇਨ ਲੌਂਗ, ਹੁਣ ਇਹਨਾਂ ਨੇ ਈਮੇਲ ਲਿਖ ਦਿੱਤੀ ਆ। ਵਿੱਚ ਵਿਚਾਲੇ ਆਵਾਜ਼ ਉੱਠ ਰਹੀ ਆ। ਕੁਛ ਜਿਹੜੇ ਲੋਕ ਗੱਲ ਕਰਦੇ ਵੀ ਆ, ਉਹ ਇਹ ਕਹਿੰਦੇ ਆ ਵੀ ਤੁਸੀਂ ਗੱਲ ਤਾਂ ਕਰਦੇ ਸੀ, ਪਰ ਸਾਡਾ ਨਾਂ ਨਹੀਂ ਅੱਗੇ ਆਉਣਾ ਜਾਣਾ ਚਾਹੀਦਾ ਵੀ ਕਿਉਂਕਿ ਪਾਰਟੀ ਦੇ ਵਿੱਚ ਸਾਡਾ ਨੁਕਸਾਨ ਹੋ ਸਕਦਾ। ਜਿਹੜੀ ਲਿਬਰਲ ਕੈਂਪੇਨ ਕੋਚੇਅਰ ਆ ਟੈਰੀ ਡੋਗੇਟ, ਉਹਨਾਂ ਨੇ ਅੱਜ ਇਸ ਗੱਲ ਦੇ ਉੱਤੇ ਇਨਸਿਸਟ ਕੀਤਾ ਆ ਕਿ ਜਿਹੜਾ ਕੌਕਸ ਆ ਉਹ ਯੂਨਾਈਟਿਡ ਆ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਪਿੱਛੇ, ਭਾਵੇਂ ਕਿ ਬਹੁਤ ਸਾਰੇ ਜਿਹੜੇ ਇਲੈਕਟਡ ਲਿਬਰਲਸ ਨੇ ਉਹ ਇਸ ਵੇਲੇ ਸਾਇਲੈਂਟ ਨੇ ਇਸ ਮਾਮਲੇ ਤੇ। ਇਹ ਦੋ ਬੋਲੇ ਨੇ ਪਰ ਬਹੁਤੇ ਸਾਇਲੈਂਟ ਨੇ, ਪਰ ਦੋਵਾਂ ਦੇ ਬੋਲਣ ਤੋਂ ਬਾਅਦ ਹੁਣ ਗੱਲ ਤੁਰ ਪੈਣੀ। ਜਿਹੜੇ ਕੈਨੇਡੀਅਨ ਪ੍ਰੈਸ ਨੇ ਕੰਟੈਕਟ ਕੀਤਾ ਕੁਝ 12 ਲਿਬਰਲ ਐਮਪੀਜ਼ ਦੇ ਨਾਲ, ਤੇ ਕਿਉਂਕਿ ਇਹ ਲਾਸ ਬਹੁਤ ਵੱਡਾ ਸੀ ਟੋਰਾਂਟੋ ਦੀ ਸੇਂਟ ਪਾਲ ਬਾਈ ਇਲੈਕਸ਼ਨ ਦੇ ਵਿੱਚ, ਬਹੁਤੇ ਜਿਹੜੇ ਆ ਉਹ ਜਿਹੜੇ ਰਿਸਪੌਂਡ ਨਹੀਂ ਕੀਤਾ ਉਹਨਾਂ ਨੇ। ਜਿਹੜੇ ਸਹਿਮਤ ਹੋਏ ਆ ਗੱਲਬਾਤ ਕਰਨ ਦੇ ਲਈ, ਉਹ ਇਹ ਕਹਿੰਦੇ ਆ ਵੀ ਸਾਡਾ ਨਾਂ ਨਾ ਲਿਆ ਜਾਵੇ। ਇਸੇ ਜਿਨ੍ਹਾਂ ਨੇ ਰਿਸਪੌਂਡ ਕੀਤਾ, ਉਹਨਾਂ ਨੇ ਇਸੇ ਕੰਡੀਸ਼ਨ ਦੇ ਉੱਤੇ ਰਿਸਪੌਂਡ ਕੀਤਾ ਕਿ ਉਹਨਾਂ ਨੂੰ ਆਇਡੈਂਟੀਫਾਈ ਨਾ ਕੀਤਾ ਜਾਵੇ, ਉਹਨਾਂ ਦਾ ਨਾਂ ਨਾ ਦੱਸਿਆ ਜਾਵੇ, ਕਿਉਂਕਿ ਉਹ ਜਿਹੜੀ ਆਪਣੇ ਲੀਡਰ ਨੂੰ ਕ੍ਰਿਟਿਸਾਈਜ਼ ਕਰਨ ਦੇ ਵਿੱਚ ਉਹਨਾਂ ਨੂੰ ਸਮੱਸਿਆ ਹੋ ਸਕਦੀ ਆ। ਹੁਣ ਇਹ ਕਿੱਡੀ ਕੁ ਵੱਡੀ ਗੱਲਬਾਤ ਆ ਜਾਂ ਇਹ ਮਾਮਲਾ ਤਾਂ ਬਾਅਦ ਦੇ ਵਿੱਚ ਪਤਾ ਲੱਗੂਗਾ, ਪਰ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਮੈਂਬਰ ਪਾਰਲੀਮੈਂਟ ਨੇ ਆਪਣੇ ਇੱਥੇ ਕੈਨ ਹਾਰਡੀ, ਉਹ ਇਹ ਕਹਿੰਦੇ ਆ ਕਿ ਉਹ ਚਾਹੁੰਦੇ ਆ ਜਿਹੜਾ ਮਤਲਬ ਟਰੂਡੋ ਨੂੰ ਕਹਿਣਾ ਕਿ ਜਿਹੜੀ ਪਾਰਟੀ ਆ ਉਹਨੂੰ ਕੁਛ ਜਿਹੜਾ ਇਹ ਸੀਟ ਹਾਰਨ ਤੋਂ ਬਾਅਦ ਜਿਹੜਾ ਉਹ ਸਮਝਣਾ ਚਾਹੀਦਾ ਜਾਂ ਜਿਹੜੀ ਇੱਕ ਕੋਲੈਬੋਰੇਟਿਵ ਡਿਸਕਸ਼ਨ ਹੋਣੀ ਚਾਹੀਦੀ ਆ। ਬਾਈ ਇਲੈਕਸ਼ਨ ਹਾਰਨਾ ਤੇ ਇਹ ਵੀ ਉਦੋਂ ਜਦੋਂ ਜਿਹੜਾ ਹਾਊਸ ਜਿਹੜਾ ਸਮਰ ਤੋਂ ਬਾਅਦ ਤੇ ਜਦੋਂ ਹੁਣ ਸਮਰ ਵਕੇਸ਼ਨ ਆ ਤੇ ਇਹਨਾਂ ਨੇ ਲੋਕਾਂ ਦੇ ਵਿੱਚ ਜਾਣਾ ਸਾਰਿਆਂ ਨੇ, ਇਹ ਆਪਣੇ ਆਪ ਦੇ ਵਿੱਚ ਬੜੀ ਇੱਕ ਚਿੰਤਾ ਵਾਲੀ ਗੱਲ ਆ ਲਿਬਰਲਸ ਦੇ ਲਈ। ਕੁਝ ਮੈਂਬਰ ਪਾਰਲੀਮੈਂਟ ਜਿਹੜੇ ਆ ਦੂਜਿਆਂ ਦੇ ਨਾਲ ਮਿਲੇ ਆ ਤੇ ਦੂਜੇ ਰੀਜਨਸ ਦੇ ਵਿੱਚ, ਤੇ ਉਹ ਇੱਕ ਦੂਜੇ ਦੇ ਨਾਲ ਜਿਹੜੇ ਕੁਝ ਸਕੈਟਰਡ ਨੇ ਹੁਣ ਆਪਸ ਦੇ ਵਿੱਚ, ਕਿਉਂਕਿ ਸਾਰੇ ਜਿਹੜਾ ਪੂਰਾ ਕੌਕਸ ਆ ਉਹਨਾਂ ਨੇ ਸਕੈਜੂਅਲ ਨਹੀਂ ਕੀਤਾ ਆ ਤੇ ਇਸ ਚੀਜ਼ ਨੂੰ ਉਹਨਾਂ ਨੇ ਸਕੈਜੂਅਲ ਨਹੀਂ ਕੀਤਾ ਆ। ਤੇ ਇਹਦੇ ਵਿੱਚ ਹੁਣ ਕੁਝ ਖਾਸ ਜਿਹੜੀਆਂ ਗੱਲਾਂ ਬਾਤਾਂ ਆ ਉਹ ਇਸ ਤਰੀਕੇ ਦੇ ਨਾਲ ਸਾਹਮਣੇ ਆ ਰਹੀਆਂ ਕਿ ਇਹਨਾਂ ਨੂੰ ਸਪਸ਼ਟ ਰੂਪ ਦੇ ਵਿੱਚ ਨਹੀਂ ਕੀਤਾ ਜਾ ਸਕਦਾ। ਹੁਣ ਕੀ ਜਸਟਨ ਟਰੂਡੋ ਰਿਜ਼ਾਈਨ ਕਰਦੇ ਆ ਜਾਂ ਲੱਗਦਾ ਨਹੀਂ ਕਰਨਗੇ, ਭਾਵੇਂ ਕਿ ਸਮਾਂ ਅਜੇ ਕਾਫੀ ਪਿਆ ਇਲੈਕਸ਼ਨ ਦੇ ਵਿੱਚ, ਅਗਲੇ ਸਾਲ 20 ਅਕਤੂਬਰ 2025 ਦੇ ਵਿੱਚ ਇਲੈਕਸ਼ਨ ਆ। ਉਹਦੇ ਤੋਂ ਪਹਿਲਾਂ ਫਰਵਰੀ ਦੇ ਵਿੱਚ ਰੌਲਾ ਪਿਆ ਸੀ ਵੀ ਕਿ ਜਸਟਨ ਟਰੂਡੋ ਨੂੰ ਆਪਣੇ ਪਿਤਾ ਜੀ ਵਾਂਗ ਵਾਕ ਇਨ ਦਾ ਸਨੋ ਕਰਕੇ ਤੇ ਉੱਥੇ ਸਨੋ ਦੇ ਵਿੱਚ ਜਿੱਦਾਂ 28 ਮਾਰਚ ਨੂੰ ਇਹਨਾਂ ਦੇ ਪਿਤਾ ਜੀ, 28 ਫਰਵਰੀ ਨੂੰ ਇਹਨਾਂ ਦੇ ਪਿਤਾ ਜੀ ਗਏ ਸੀ, ਲੀਪ ਈਅਰ ਸੀਗਾ ਤੇ ਲੀਪ ਈਅਰ ਤੋਂ ਬਾਅਦ 29 ਤਰੀਕ ਨੂੰ ਉਹਨਾਂ ਨੇ ਆ ਕੇ ਕਹਿਤਾ ਮੈਂ ਸਿਆਸਤ ਛੱਡੀ।
ਹੁਣ ਕਈ ਲੋਕ ਕਹਿ ਰਹੇ ਵੀ ਇਹਨਾਂ ਨੂੰ ਵੀ ਕੁਛ ਨਾ ਕੁਛ ਕਰ ਦੇਣਾ ਚਾਹੀਦਾ ਇਦਾਂ ਦਾ ਵੀ, ਜਾਂ ਤੇ ਇਹ walk in the snow, walk in the rain ਔਰ ਜਾਂ ਜਿਹੜਾ ਸਨ ਆ, ਕੁਛ ਨਾ ਕੁਛ ਕਰਨ ਤੇ ਰਿਜ਼ਾਈਨ ਕਰ ਦੇਣ, ਪਰ ਲੱਗਦਾ ਨਹੀਂ ਕਿ ਇਸ ਵੇਲੇ ਸਥਿਤੀ ਹੈਗੀ ਆ। ਪਰ ਹੁਣ ਕਿਤੇ ਨਾ ਕਿਤੇ ਜਿਹੜੀਆਂ ਇਹ ਆਵਾਜ਼ਾਂ ਆ, ਉਹ ਹੌਲੀ ਹੌਲੀ ਜ਼ਿਆਦਾ ਉੱਠ ਰਹੀਆਂ ਆ। ਦੋ ਜਣਿਆਂ ਨੇ ਇਹ ਮੰਗ ਕੀਤੀ ਆ ਵੀ ਇਹਨਾਂ ਨੂੰ ਛੱਡ ਦੇਣਾ ਚਾਹੀਦਾ, ਪਰ ਲੱਗਦਾ ਨਹੀਂ ਕਿ ਇਸ ਵੇਲੇ ਸਥਿਤੀ ਹੈਗੀ ਆ ਜਾਂ ਜਸਟਿਨ ਟਰੂਡੋ ਨੂੰ ਰਿਪਲੇਸ ਕਰਨ ਦੇ ਲਈ ਕੋਈ ਲੀਡਰ ਹੈਗਾ ਆ। ਇਹ ਵੀ ਹੋ ਸਕਦਾ ਵੀ ਜਿਹੜਾ ਇਹ ਜਿਹੜਾ ਮਤਲਬ ਇਹ ਮਤਲਬ ਉਹਨਾਂ ਕੀ ਆ ਇਹ ਕਿ ਛੋਟਾ ਚਿਰ ਇੱਕ ਰੌਲਾ ਰੱਪਾ ਆ, ਉਹ ਤੋਂ ਬਾਅਦ ਇਹ ਕੋਈ ਗੱਲਬਾਤ ਏਡੀ ਨਹੀਂ ਹੋਣੀ, ਕਿਉਂਕਿ ਇਹ ਇੱਥੇ ਬੜੀ ਅੱਖ ਟਿਕੀ ਸੀ ਇਸ ਥਾਂ ਦੇ ਉੱਤੇ ਜਿਹੜੀ ਇਹ ਸੇਂਟ ਪੌਲ ਵਾਲੀ ਸੀਗੀ। ਇੱਥੇ ਕਈ ਪਹਿਲਾਂ ਕਦੇ ਇਹਨਾਂ ਦੀ ਪੱਕੀ ਸੀਟ ਸੀ, ਜਾਂਦੀ ਨਹੀਂ ਸੀ, ਪਰ ਐਤਕੀ ਚਲੇ ਗਈ। ਪਰ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਗੱਲਬਾਤ ਆ, ਉਹ ਫਿਕਰ ਵਾਲੀ ਆ। ਇੱਥੇ ਜਦੋਂ ਅਸੀਂ ਟੋਰਾਂਟੋ ਬਾਈ ਇਲੈਕਸ਼ਨ ਦੀ ਗੱਲਬਾਤ ਕਰਦੇ, ਇੱਕ ਇਸ ਬਾਰੇ ਹੋਰ ਕਿ ਇੱਥੇ ਲੌਂਗੈਸਟ ਬੈਲਟ ਇੱਕ ਜਿਹੜਾ ਉਹ ਸੀਗਾ, ਉਹਦੀ ਚੱਲੀ ਸੀਗੀ ਵੀ 84 ਬੰਦੇ ਸੀ ਇੱਥੇ ਵੋਟਾਂ ਦੇ ਵਿੱਚ ਖੜੇ ਤੇ ਇੱਕ ਵਿਅਕਤੀ ਸੀ ਐਂਟੋਨਿਸ ਹੈਮਲ ਕੈਨੇ। ਐਂਟੋਨਿਸ ਹੈਮਲ ਕੈਨੇ ਨੇ ਵੀ ਇੱਥੇ ਇਤਿਹਾਸ ਰਚਿਆ। ਇੱਕ ਤੇ ਇਤਿਹਾਸ ਇਹ ਰਚਿਆ ਕਿ ਲਿਬਰਲ ਹਾਰ ਗਏ ਉੱਥੋਂ ਜਿੱਥੋਂ ਕਦੇ ਨਹੀਂ ਹਾਰਦੇ। ਦੂਜਾ ਇਤਿਹਾਸ ਇਹਨੇ ਰਚਿਆ ਹੈ ਕਿਉਂਕਿ 84 ਉਮੀਦਵਾਰ ਸੀਗੇ ਤੇ ਬੰਦੇ ਨੂੰ ਜਿਹੜੇ ਪੰਜਾਬ ਦੇ ਵਿੱਚ ਜਿਵੇਂ ਨੀਟੂ ਸ਼ਟਰਾਂ ਵਾਲਾ ਹੁੰਦਾ, ਐਸੇ ਤਰ੍ਹਾਂ ਇੱਥੇ ਇਹ ਸੀ, ਇਹਨੂੰ ਹੈਮਲ ਨੂੰ ਵੋਟ ਹੀ ਕੋਈ ਨਹੀਂ ਪਈ। ਪਹਿਲਾ ਇਹ ਮਤਲਬ ਜਿਹੜੀ ਹੁਣ ਆਹ ਸਿਸਟਮ ਚੱਲਦਾ ਨਾ, ਇਹਦਾ ਵਿਰੋਧ ਕਰਨ ਦੇ ਲਈ ਇਹਨਾਂ ਨੇ ਉੱਥੇ ਇੱਕ ਕੰਪੇਨ ਸ਼ੁਰੂ ਕੀਤੀ ਹੈ, ਵੱਧ ਤੋਂ ਵੱਧ ਬੰਦੇ ਖੜੇ ਕਰ ਦਿਓ। ਜਿਹੜੀ first past the post system ਆ, ਜਿਹੜਾ ਇਸ ਵੇਲੇ VOTING system ਆਪਣੇ ਕੈਨੇਡਾ ਦੇ ਵਿੱਚ, ਤੇ ਇਹਨੂੰ ਇਹ ਬਦਲਣਾ ਚਾਹੁੰਦੇ ਆ। ਇਹਨੂੰ ਬਦਲਣ ਦੇ ਲਈ ਇਹਨਾਂ ਨੇ ਕੀ ਕੀਤਾ ਵੀ ਬੰਦੇ ਜ਼ਿਆਦਾ ਖੜੇ ਕਰਨੇ ਸ਼ੁਰੂ ਕਰ ਦਿੱਤੇ। ਇਹ ਕੈਨੇਡਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਲੰਬਾ ਬੈਲਟ ਸੀ ਇਹ ਇਸ ਵਾਰੀ, 84 ਜਣੇ ਖੜੇ ਸੀ। ਫੈਲਿਕਸ ਹੈਮਲ ਜਿਹੜਾ ਇਹ ਸੀਗਾ ਮਾਉਂਟ, ਇਹ ਜਿਹੜਾ ਇਹ ਫੈਲਿਕਸ ਹੈਮਲ ਆ, ਇਹ ਜਦੋਂ ਇੱਥੇ ਖੜਾ ਹੋਇਆ ਸੀ ਤੇ ਇਹਨੇ ਇੱਥੇ ਫਿਰ ਇਹਨੂੰ ਇੱਕ ਵੋਟ ਵੀ ਨਹੀਂ ਪਈ। ਭਈ ਇਹਦਾ ਇਹ ਨਹੀਂ ਕਿ ਪਹਿਲੀ ਵਾਰੀ ਹੋਇਆ ਵੀ ਕਿਸੇ ਬੰਦੇ ਨੂੰ ਕੋਈ ਵੋਟ ਨਾ ਪਈ ਹੋਵੇ, ਅੱਗੇ ਵੀ ਇੱਦਾਂ ਕਈ ਵਾਰੀ ਹੋਇਆ, ਪਰ ਉਸ ਵੇਲੇ ਹੁੰਦਾ ਕਿ ਵੋਟਾਂ ਹੀ ਨਹੀਂ ਪੈਂਦੀਆਂ, ਦੂਜੇ ਪਾਸੇ ਬੰਦਾ ਕੋਈ ਨਹੀਂ ਖੜਾ ਹੁੰਦਾ ਤੇ ਉਹ ਸਿੱਧਾ ਜਿੱਤ ਜਾਂਦਾ। ਪਰ ਇਹਨੂੰ ਕਿਸੇ ਨੇ ਵੀ ਵੋਟ ਨਹੀਂ ਪਾਈ ਤੇ ਇਹ ਵੀ ਚਰਚਾ ਇਸ ਥਾਂ ਦੇ ਉੱਤੇ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਬਣੀ ਹੋਈ ਆ। ਅਗਲੀ ਗੱਲਬਾਤ ਦੋਸਤੋ, ਜਿਹੜਾ ਲੌਂਗ ਵੀਕਐਂਡ ਆ, ਕੈਨੇਡਾ ਡੇ ਆ ਰਿਹਾ, ਇਹਦੇ ਲਈ ਇੱਕ ਤਾਂ ਇਹ ਆ ਕਿ ਲੌਂਗ ਵੀਕਐਂਡ ਦੇ ਉੱਤੇ ਫੈਰੀਜ਼ ਜਾਂ ਤੁਸੀਂ ਫਲਾਈਟਸ ਜਿਹੜੇ ਆ ਉਹਨਾਂ ਨੂੰ ਧਿਆਨ ਨਾਲ ਦੇਖੋ, ਕਿਉਂਕਿ ਭੀੜ ਬਹੁਤ ਆ, ਰਸ਼ ਬਹੁਤ ਆ ਤੇ ਸਾਰਾ ਕੁਝ ਇਸ ਵੇਲੇ ਵੈਸੇ ਤਾਂ ਤਿਆਰ ਆ। BC ਫੈਰੀਜ਼ ਜਿਹੜੇ ਨੇ ਉਹਨਾਂ ਦੀ ਮਲਟੀਪਲ ਸੇਲਿੰਗਸ, ਕਈ ਕੁਛ ਇਧਰਲੇ ਪਾਸੇ ਜਾਣਾ ਆ, ਜਿਹੜੇ ਇੱਥੋਂ ਟਵਾਸਨ ਤੋਂ ਫੈਰੀ ਲੈ ਰਹੇ ਆ ਤੇ ਸਵਾਰਟਸ ਬੇ ਜਾਂ ਉੱਧਰ ਡਿਊਕ ਪੁਆਇੰਟ ਵੱਲ ਨੂੰ ਜਾ ਰਹੇ ਆ। ਸੋ ਇਹਨੂੰ ਦੇਖ ਕੇ ਕੀਤਾ ਜਾਵੇ, ਕਿਉਂਕਿ ਲੌਂਗ ਵੀਕਐਂਡ ਦੇ ਉੱਤੇ ਟਰੈਵਲ ਬਹੁਤ ਕਰ ਰਹੇ ਆ ਲੋਕ।
BC ਫੈਰੀਜ਼ ਖਾਸ ਤੌਰ ਦੇ ਉੱਤੇ ਇਸ ਦਿਨਾਂ 'ਚ, ਜਾਣੀ ਕਿ ਅੱਜ 27 ਜੂਨ ਤੋਂ ਲੈ ਕੇ 2 ਜੁਲਾਈ ਤੱਕ, ਇਹਦੇ ਵਿੱਚੋਂ ਲਗਭਗ 5.5 ਲੱਖ ਦੇ ਕਰੀਬ ਪੈਸੰਜਰ ਤੇ 2 ਲੱਖ ਦੇ ਕਰੀਬ ਜਿਹੜੇ ਵਹੀਕਲ ਆ, ਉਹ ਇੱਧਰ ਉੱਧਰ ਹੋਣੇ ਆ। ਸੋ ਕਾਫੀ ਜ਼ਿਆਦਾ ਇਹ ਭੀੜ ਵਾਲਾ, ਰਸ਼ ਵਾਲਾ, ਟ੍ਰੈਫਿਕ ਵਾਲਾ ਸਮਾਂ ਆ, ਇਹਦੇ ਵਿੱਚ ਖਿਆਲ ਦੇ ਨਾਲ ਜਿਹੜਾ ਜਾਇਆ ਜਾਵੇ। ਦੂਜਾ ਦੋਸਤੋ, ਗੱਲਬਾਤ ਆਪਾਂ ਕੈਨੇਡਾ ਡੇ ਬਾਰੇ ਕਰਨੀ ਹੈ, ਕਿਉਂਕਿ ਸੋਮਵਾਰ ਨੂੰ ਕੈਨੇਡਾ ਡੇ ਆ, ਛੁੱਟੀ ਆ। ਆਪਾਂ ਤੁਹਾਡੇ ਨਾਲ ਦੁਬਾਰਾ ਮੰਗਲਵਾਰ ਨੂੰ ਮਿਲਣਾ ਹੈ। ਕੈਨੇਡਾ ਡੇ ਤੁਸੀਂ ਸਾਰੇ ਜਾਣਦੇ ਆ। ਸੋ ਪਹਿਲਾਂ ਤਾਂ ਸਮਰ ਦਾ ਇਹ ਪਹਿਲਾ ਲੌਂਗ ਵੀਕਐਂਡ ਆ। ਅੱਜ ਸੱਤਵਾਂ ਦਿਨ ਕਿ ਅੱਠਵਾਂ ਦਿਨ ਸਮਰ ਦਾ ਹੋ ਗਿਆ ਸ਼ੁਰੂ ਹੋਏ ਨੂੰ, ਗਰਮੀਆਂ ਸ਼ੁਰੂ ਹੋਈਆਂ ਨੂੰ, ਤੇ ਕੈਨੇਡਾ ਡੇ ਪਹਿਲਾ ਲੌਂਗ ਵੀਕਐਂਡ ਆ ਤੇ ਬਹੁਤੇ ਬਿਜ਼ਨੈਸਸ ਤੇ ਵਰਕ ਪਲੇਸ ਜਿਹੜੇ ਨੇ ਉਹ ਇਸ ਵੇਲੇ ਬੰਦ ਰਹਿੰਦੇ ਆ, ਕਿਉਂਕਿ ਸੈਲੀਬ੍ਰੇਟ ਕਰਦੇ ਆ। ਸਾਡਾ ਅੱਜ ਕੈਨੇਡਾ ਦਾ ਕਹਿ ਲਓ ਬਰਥਡੇ ਆ ਤੇ ਜਿਹੜਾ ਉਦੋਂ ਨੂੰ 1 ਜੁਲਾਈ ਨੂੰ ਕੈਨੇਡਾ ਡੇ ਦੇ ਉੱਤੇ। ਪਰ ਬਹੁਤੇ ਜਿਹੜੇ ਰਿਟੇਲ ਸਟੋਰ ਹੈਗੇ ਆ, ਰੈਸਟੋਰੈਂਟਸ ਹੈਗੇ ਆ ਜਾਂ ਹੋਰ ਅਟਰੈਕਸ਼ਨਸ ਨੇ ਕੁਛ, ਉਹ ਖੁੱਲੀਆਂ ਵੀ ਰਹਿੰਦੀਆਂ। ਜੇ ਤੁਸੀਂ ਟਰੈਵਲ ਕਰ ਰਹੇ ਹੋ ਤਾਂ ਪਹਿਲਾਂ ਦੇਖੋ ਕਿਹੜੀਆਂ ਕਿਹੜੀਆਂ ਥਾਵਾਂ ਖੁੱਲੀਆਂ, ਕਿੱਥੇ ਕਿੱਥੇ ਬੰਦ ਆ। ਤੁਹਾਨੂੰ ਥੋੜ੍ਹਾ ਜਿਹਾ ਖਿਆਲ, ਮੈਟਰੋ ਵੈਨਕੂਵਰ ਦੇ ਨੇੜੇ ਤੇੜੇ ਸ਼ਾਪਿੰਗ ਕਰਨਾ ਚਾਹੁੰਦੇ ਹੋ ਤਾਂ ਕੁਛ ਮਾਲ ਜਿਹੜੇ ਨੇ ਓਪਨ ਨੇ, ਜਿੱਥੇ ਕਿ ਲੋਕ ਜਾ ਸਕਦੇ ਨੇ, ਜਿਹੜੇ 11 ਵਜੇ ਸਵੇਰ ਤੋਂ ਲੈ ਕੇ 7 ਵਜੇ ਸ਼ਾਮ ਤੱਕ, ਜਿਵੇਂ ਪੈਸੀਫਿਕ ਸੈਂਟਰ ਆ, ਆਪਣੇ ਰਿਚਮੰਡ ਸੈਂਟਰ ਆ, ਆਪਣੇ ਮੈਟਰੋ ਟਾਊਨ ਆ ਜਾਂ ਪਾਰਕ ਰਾਇਲ ਆ, ਇਹ 11 ਤੋਂ 7 ਵਜੇ ਤੱਕ ਖੁੱਲ੍ਹੇ ਆ। ਸੋ ਇਹ ਪਹਿਲਾਂ ਦੇਖ ਲਿਆ ਜਾਵੇ ਵੀ ਤੁਸੀਂ ਕਿੱਧਰ ਨੂੰ ਜਾਣਾ ਤੇ ਕਿਸ ਤਰੀਕੇ ਨਾਲ ਜਾਣਾ। ਸਾਇੰਸ ਵਰਲਡ ਖੁੱਲ੍ਹਾ ਹੋਣਾ, ਜਿਹੜੀਆਂ ਅਟਰੈਕਸ਼ਨਸ ਨੇ, ਕਿਉਂਕਿ ਲੋਕ ਛੁੱਟੀ ਆ ਤੇ ਲੋਕ ਫਿਰ ਇੱਧਰ ਉੱਧਰ ਵੀ ਜਾਣਾ ਚਾਹੁੰਦੇ ਆ, ਜਿਹੜੇ ਬੱਚਿਆਂ ਨੂੰ ਐਂਟਰਟੇਨ ਕਰਨ ਦੇ ਲਈ ਜਾਂ ਹੋਰ ਚੀਜ਼ਾਂ ਦੇ ਲਈ। ਬਹੁਤੀਆਂ ਅਟਰੈਕਸ਼ਨ, ਜਿਵੇਂ ਸਾਇੰਸ ਵਰਲਡ ਆ, 10 ਵਜੇ ਤੋਂ ਲੈ ਕੇ 5 ਵਜੇ ਤੱਕ ਖੁੱਲ੍ਹਾ ਆ ਇਹ, ਉੱਥੇ ਜਾਇਆ ਜਾ ਸਕਦਾ ਆ ਤੇ ਜਿਹੜੀ 9:30 ਵਜੇ ਐਂਟਰੀ ਇਹਦੇ ਮੈਂਬਰਸ ਲਈ ਹੋ ਜਾਂਦੀ ਆ। ਇਸੇ ਤਰ੍ਹਾਂ ਵੈਨਕੂਵਰ ਅਕੇਰੀਅਮ ਆ, ਅਕੇਰੀਅਮ ਦੇ ਵਿੱਚ ਰੈਗੂਲਰ 9:30 ਤੋਂ 5 ਵਜੇ ਤੱਕ ਉਸੇ ਤਰੀਕੇ ਨਾਲ ਖੁੱਲ੍ਹਾ ਆ ਤੇ ਜਿਹੜੀ ਮੈਂਬਰਸ ਦੀ ਅਰਲੀ ਮਾਰਨਿੰਗ ਐਂਟਰੀ ਆ, ਉਹ 8 ਵਜੇ ਸਵੇਰੇ ਹੋ ਜਾਂਦੀ ਆ। ਸੋ ਮਿਊਜ਼ੀਅਮ ਆ ਜਿਹੜਾ, ਉਹ ਆਪਣਾ 10 ਵਜੇ ਤੋਂ 5 ਵਜੇ ਤੱਕ ਖੁੱਲ੍ਹਾ ਆ। ਕੈਨੇਡਾ ਪਲੇਸ, ਜਿੱਥੇ ਕਿ ਜਿਹੜਾ ਕੈਨੇਡਾ ਡੇ ਕਾਫੀ ਉੱਥੇ ਉਹ ਫੈਸਟੀਵਲਸ ਹੁੰਦੀ ਆ, ਫਲਾਈਓਵਰ ਕੈਨੇਡਾ ਆ, ਉਹ ਵੀ ਰਾਈਡ ਦੇ ਲਈ ਗੈਸਟ ਨੂੰ ਰੈਗੂਲਰ ਆਵਰ ਜਿਵੇਂ 10 ਵਜੇ ਤੋਂ ਲੈ ਕੇ 8 ਵਜੇ ਤੱਕ ਲੈਣਗੇ। ਡਾਊਨਟਾਊਨ ਵੈਨਕੂਵਰ ਦੇ ਵਿੱਚ ਵੈਨਕੂਵਰ ਆਰਟ ਗੈਲਰੀ ਆ, ਉਹ 10 ਤੋਂ 8 ਵਜੇ ਤੱਕ, 10 ਤੋਂ 5 ਵਜੇ ਤੱਕ, ਮਾਫੀ ਚਾਹੁੰਦੇ, ਰਹੂਗੀ। ਸੋ ਜਿੱਧਰਲੇ ਪਾਸੇ ਤੁਸੀਂ ਜਾਣਾ ਚਾਹੁੰਦੇ ਆ, ਗ੍ਰੈਨਵਿਲ ਆਈਲੈਂਡ ਦਾ ਇੱਕ ਸਭ ਤੋਂ ਬਿਜ਼ੀ ਦਿਨਾਂ ਦੇ ਵਿੱਚੋਂ ਇੱਕ ਦਿਨ ਹੁੰਦਾ ਆ, ਸੋ ਤੁਸੀਂ ਉੱਥੇ ਵੀ ਜਾ ਸਕਦੇ ਆ ਜਾਂ ਬਹੁਤ ਸਾਰੀਆਂ ਜਿਹੜੀਆਂ ਬਿਜ਼ਨੈਸਸ ਨੇ ਉਹ ਖੁੱਲ੍ਹੇ ਹੋਣਗੇ। ਪਰ ਜਿੱਥੇ ਵੀ ਜਾਣਾ, ਪਹਿਲਾਂ ਪਤਾ ਕਰਕੇ ਤੁਸੀਂ ਜਾਓ ਵੀ ਇਹ ਕਿਹੜੀ ਚੀਜ਼ ਖੁੱਲ੍ਹੀ ਆ, ਤਾਂ ਤੁਸੀਂ ਉੱਥੇ ਜ਼ਿਆਦਾ ਚੰਗੀ ਤਰ੍ਹਾਂ ਜਾ ਸਕਦੇ ਆ। ਕੈਨੇਡਾ ਡੇ ਦੋਸਤੋ, ਆਪਾਂ ਇਹਦੇ ਬਾਰੇ ਵੀ ਥੋੜ੍ਹੀ ਜਿਹੀ ਗੱਲਬਾਤ ਕਰ ਲਈਏ। ਹਰ ਸਾਲ ਜੁਲਾਈ 1 ਨੂੰ ਸੈਲੀਬ੍ਰੇਟ ਕੀਤਾ ਜਾਂਦਾ। ਇਹ ਹੈ ਕੀ ਆ ਕੈਨੇਡਾ ਡੇ? ਅਸਲ ਦੇ ਵਿੱਚ ਜਿਹੜਾ ਬ੍ਰਿਟਿਸ਼ ਨਾਰਥ ਅਮਰੀਕਾ ਐਕਟ ਸੀ ਇੱਕ, ਇਹ 1 ਜੁਲਾਈ 1867 ਨੂੰ ਲਾਗੂ ਹੋਇਆ ਸੀ। ਐਕਟ ਜਿਹੜਾ ਕੀ ਇਸ ਐਕਟ ਦੇ ਵਿੱਚ ਹੋਇਆ ਕੀ ਸੀ ਕਿ ਤਿੰਨ British colonies of Canada, Nova Scotia, New Brunswick, ਇਹਨਾਂ ਨੂੰ ਜੋੜ ਕੇ ਇਕੱਠਾ ਇੱਕ ਦੇਸ਼ ਬਣ ਗਿਆ ਸੀ ਕੈਨੇਡਾ। ਕੈਨੇਡਾ ਡੇ ਆਪਣੇ ਇੱਥੇ ਨੈਸ਼ਨਲ ਹੌਲੀਡੇ ਹੁੰਦੀ ਆ। ਇੱਦਣ ਪਰੇਡ ਹੁੰਦੇ, ਫਾਇਰ ਵਰਕਸ ਹੁੰਦੇ ਆ, ਕਲਚਰਲ ਇਵੈਂਟਸ ਹੁੰਦੇ ਆ, ਬਹੁਤ ਕੁਝ ਹੁੰਦਾ ਆ। ਇਸ ਡੇ ਦੀ ਸਿਗਨੀਫੀਕੈਂਸ ਇਹ ਆ ਕਿ ਇੱਦਾਂ ਕਹਿ ਲਓ ਕਿ ਇੱਕ ਦੇਸ਼ ਵਜੋਂ, ਇੱਕ ਨੇਸ਼ਨ ਵਜੋਂ, ਇੱਕ ਰਾਸ਼ਟਰ ਵਜੋਂ ਕੈਨੇਡਾ ਦਾ ਜਨਮ ਹੋਇਆ ਸੀ ਇਸ ਦਿਨ ਜੁਲਾਈ 1 1867 ਨੂੰ। ਕੈਨੇਡਾ ਇੱਕ self governing dominion of Great Britain 1867 ਦੇ ਵਿੱਚ ਬਣਿਆ ਸੀ। ਬ੍ਰਿਟਿਸ਼ ਜਿਹੜੇ ਨੇ ਜਿਹੜਾ ਬ੍ਰਿਟਿਸ਼ ਨਾਰਥ ਅਮਰੀਕਾ ਐਕਟ ਆ, ਇਹਨੂੰ ਕੁਈਨ ਵਿਕਟੋਰੀਆ ਨੇ ਆਪ ਸਾਈਨ ਕੀਤਾ ਸੀ 29 ਜੂਨ 1867 ਨੂੰ। ਫਿਰ ਇਹ ਜੁਲਾਈ 1 1867 ਨੂੰ ਇਹ ਮਤਲਬ ਇੱਕ ਤਰੀਕੇ ਦੇ ਨਾਲ ਲਾਗੂ ਕਰ ਦਿੱਤਾ ਗਿਆ ਤੇ ਕੈਨੇਡਾ ਇੱਕ ਦੇਸ਼ ਬਣ ਗਿਆ। ਦੂਜਾ, ਕੈਨੇਡਾ ਦੀ ਇਤਿਹਾਸ ਬਹੁਤ ਪੁਰਾਣਾ ਚਲਿਆ ਜਾਂਦਾ, ਹਜ਼ਾਰਾਂ ਸਾਲ ਜਿਹੜੇ ਇੰਡੀਜੀਨੀਅਸ ਲੋਕ ਨੇ ਇੱਥੋਂ ਦੇ ਇੱਥੇ ਰਹਿੰਦੇ ਆਏ ਆ। ਫਿਰ ਜਿਹੜੇ ਯੂਰਪੀਅਨ ਸੀਗੇ, ਉਹ ਐਕਸਪਲੋਰਰ ਸੀਗੇ, 15ਵੀਂ ਸਦੀ ਦੇ ਵਿੱਚ ਇੱਥੇ ਆਏ ਆ, ਫਰੈਂਚ ਆਏ ਆ, ਬ੍ਰਿਟਿਸ਼ ਵਾਲੇ ਆਏ ਆ, ਫਿਰ 17ਵੀਂ 18ਵੀਂ ਸਦੀ ਤੱਕ ਇੱਥੇ ਐਸਟੈਬਲਿਸ਼ ਹੋ ਗਏ ਉਹ। ਅਮਰੀਕਨ ਰੈਵੋਲੂਸ਼ਨ ਹੁੰਦੀ ਆ, ਜਿਹੜੇ ਇੱਧਰ ਉੱਧਰ ਲੋਕ ਉਦੋਂ ਜਾਂਦੇ ਆ। ਜਿਹੜੀ 1812 ਦੇ ਵਿੱਚ ਲੜਾਈ ਹੁੰਦੀ ਆ, ਉਸ ਤੋਂ ਬਾਅਦ ਬਹੁਤ ਕੁਛ ਹੁੰਦਾ, ਜਿਹੜਾ ਕੈਨੇਡਾ ਇੱਕ ਵੱਡਾ ਪਲੇਅਰ ਬਣ ਜਾਂਦਾ ਵਰਲਡ ਵਾਰ 1 ਤੇ ਵਰਲਡ ਵਾਰ 2 ਦੇ ਵਿੱਚ। ਇਹਦੀ ਕਲਚਰ ਬਹੁਤ ਸਾਡਾ ਇੱਥੇ ਦਾ ਵੱਖਰਾ ਆ, ਇਹਦੀ ਜਿਹੜੀ ਇਮੀਗ੍ਰੇਸ਼ਨ ਦੀ ਇੱਕ ਵੱਖਰੇ ਕਿਸਮ ਦੀ ਸ਼ੇਪ ਆ, ਇੰਡੀਜੀਨੀਅਸ ਹੈਰੀਟੇਜ ਆ ਸਾਡਾ। ਆਪਣੀ ਇੱਥੇ ਦੀ ਕੁਦਰਤੀ ਸੁੰਦਰਤਾ ਦੇ ਲਈ, ਪਹਾੜਾਂ ਦੇ ਲਈ, ਸਮੁੰਦਰੀ ਤੱਟ ਦੀ ਸੁੰਦਰਤਾ ਦੇ ਲਈ ਕੈਨੇਡਾ ਜਾਣਿਆ ਜਾਂਦਾ ਹੈ। ਇਹਨੂੰ ਸੈਲੀਬ੍ਰੇਟ ਕਰਨਾ ਚਾਹੀਦਾ, ਇਹਦੀਆਂ ਵੈਲਿਊਜ਼ ਨੂੰ, ਇਹਦੀ ਡਾਇਵਰਸਿਟੀ ਨੂੰ, ਇਹਦੀ ਜਿਹੜੀ ਇਨਕਲੂਸਿਵਿਟੀ ਆ ਕਿ ਕੋਈ ਵੀ ਇੱਥੇ ਆ ਸਕਦਾ। ਇੱਥੇ ਦਾ ਜਿਹੜਾ ਬਹੁਤ ਸੱਭਿਆਚਾਰ ਆ, ਮਲਟੀਕਲਚਰਲਿਜ਼ਮ ਆ, ਉਹਨੂੰ ਸੈਲੀਬ੍ਰੇਟ ਕਰਨਾ ਚਾਹੀਦਾ। ਦੇਸ਼ ਦੇ ਵਿੱਚ ਮੁਸ਼ਕਲਾਂ ਹਰ ਇੱਕ ਦੇ ਵਿੱਚ ਹੁੰਦੀਆਂ, ਸਵਰਗ ਕੋਈ ਨਹੀਂ ਹੋ ਸਕਦਾ। ਦੁਨੀਆ ਦਾ ਕੋਈ ਵੀ ਥਾਂ ਇਹੋ ਜਿਹਾ ਨਹੀਂ ਜਿੱਥੇ ਮੁਸ਼ਕਲਾਂ ਨਾ ਹੋਣ। ਕੈਨੇਡਾ ਇਸ ਵੇਲੇ ਬਿਨਾਂ ਸ਼ੱਕ ਇੱਕ ਮੁਸ਼ਕਲ ਦੇ ਵਿੱਚੋਂ ਲੰਘ ਰਿਹਾ, ਪਰ ਇਹ ਹਰ ਇੱਕ ਤੁਹਾਨੂੰ, ਸਾਨੂੰ, ਸਾਡੇ ਵਰਗੇ ਕਿੰਨੇ ਲੋਕਾਂ ਨੂੰ ਮੌਕਾ ਦਿੰਦਾ ਵੀ ਤੁਸੀਂ ਇੱਥੇ ਆ ਕੇ ਜਿੱਥੋਂ ਮਰਜ਼ੀ ਸ਼ੁਰੂ ਕਰਕੇ ਜਿੱਥੇ ਮਰਜ਼ੀ ਪਹੁੰਚ ਸਕਦੇ ਹੋ। ਇਹ ਸਾਰਾ ਕੁਝ ਤੁਹਾਨੂੰ ਪ੍ਰੋਵਾਈਡ ਕਰਵਾਉਂਦਾ। ਕੈਨੇਡਾ ਡੇ ਦੇ ਉੱਤੇ ਘੱਟੋ ਘੱਟ ਸਾਨੂੰ ਜ਼ਰੂਰ ਇਹ ਸੈਲੀਬ੍ਰੇਟ ਕਰਨਾ ਚਾਹੀਦਾ ਤੇ ਇਹਦੀ ਧਰਤੀ ਨੂੰ ਨਮਸਕਾਰ ਜ਼ਰੂਰ ਕਰਨੀ ਚਾਹੀਦੀ, ਮੱਥਾ ਜ਼ਰੂਰ ਟੇਕਣਾ ਚਾਹੀਦਾ ਜਿਹਨੇ ਸਾਨੂੰ ਇੰਨੀ ਓਪਰਚੁਨਿਟੀਜ਼ ਦਿੱਤੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।